ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਗੁਰਵਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਾਧ ਸੰਗਤ ਜੀ, ਗਰੀਬ ਨਿਵਾਜ ਵੱਡੇ ਸੰਤਾਂ ਦਾ ਬਚਨ ਸੁਣਾ ਰਹੇ ਹਨ। ਬਹੁਤ ਦੂਰ ਪਿੰਡੋਂ ਡੱਲ ਹੁੰਦੀ ਸੀ ਮਾਲੋਕਿਆਂ ਦੀ। ਡੱਲ ਤੋਂ ਭਾਵ ਹੈ ਜਿਸ ਖੂਹ ਦੀ ਵਰਤੋਂ ਨਹੀਂ ਕੀਤੀ ਜਾਂਦੀ, ਉਸ ਨੂੰ ਡੱਲ ਕਿਹਾ ਜਾਂਦਾ। ਉੱਥੇ ਜਾਣਾ, ਜਿਹੜੀ ਡੱਲ ਹੋਵੇ ਨਾ, ਉੱਥੇ ਰੌਣਕ ਨਹੀਂ ਹੁੰਦੀ। ਖੂਹ ਵਗਦਾ ਹੋਵੇ ਤੇ ਉੱਥੇ ਰੌਣਕ ਹੁੰਦੀ ਏ। ਡੱਲ ਤੇ ਭੂਤਾਂ ਤੋਂ ਡਰਦੇ ਲੋਕ ਜਾਂਦੇ ਨਹੀਂ, ਤੇ ਸੰਤਾਂ ਉੱਥੇ ਜਾਣਾ। ਅਸੀਂ ਉੱਥੇ ਦਰਸ਼ਨ ਕਰਨ ਜਾਣਾ। ਜਿਸ ਵੇਲੇ ਜਾਣਾ, ਇੱਕ ਪੈਲੀ ਬੀਜੀ ਹੋਈ ਸੀ, ਐਡੀ ਐਡੀ ਕਣਕ ਸੀ, ਖੌਰੇ ਕੀ। ਅਸੀਂ ਲੰਘ ਕੇ ਨਾ ਵਿੱਚੋਂ ਦੀ, ਕਾਹਲ ਪਈ ਹੋਈ ਕਿ ਸੰਤਾਂ ਦੇ ਛੇਤੀ ਚਰਨਾਂ ਵਿੱਚ ਹਾਜ਼ਰ ਹੋਈਏ। ਤੇ ਮੈਂ ਉਸ ਪੈਲੀ ਵਿੱਚੋਂ, ਬੀਜੀ ਹੋਈ ਪੈਲੀ ਵਿੱਚੋਂ ਸਿੱਧਾ ਹੀ ਲੰਘ ਕੇ ਬਈ ਛੇਤੀ ਜਾਵਾਂ, ਤੇ ਬੰਨਾ ਬੜਾ ਆਉਂਦਾ ਸੀ, ਤੇ ਬੰਨਾ ਉਹ ਕੋਈ ਚੱਲਣ ਵਾਲਾ ਵੀ ਨਹੀਂ ਸੀ। ਜਿਸ ਵੇਲੇ ਜਾ ਕੇ ਮੱਥਾ ਟੇਕਿਆ ਤੇ ਅਰਜ਼ ਕੀਤੀ, ਆਖਣ ਲੱਗੇ, ਅੱਗੋਂ ਪੈਲੀ ਬੀਜੀ ਹੋਈ ਵਿੱਚੋਂ ਦੀ ਨਹੀਂ ਲੰਘਣਾ, ਭਾਵੇਂ ਕਿੰਨਾ ਹੀ ਵਲਾਅ ਪਏ, ਬੀਜੀ ਹੋਈ ਪੈਲੀ ਵਿੱਚੋਂ ਦੀ ਨਹੀਂ ਲੰਘਣਾ। ਸੰਤ ਕਹਿੰਦੇ ਨੇ, ਵੇਖੋ ਕੇਡੀਆਂ ਮੱਤਾਂ। ਆਖਣ ਲੱਗੇ, ਇੱਕ ਤੇ ਇਹ ਗੱਲ ਹੈ, ਜੇ ਪੈਲੀ ਵਾਲਾ ਵੇਖ ਲਏ ਤੇ ਉਹ ਝੱਟ ਗਾਲ੍ਹ ਹੀ ਕੱਢ ਦਿੰਦਾ ਤੇ ਮਨ ਪਰੇਸ਼ਾਨ ਹੋ ਜਾਂਦਾ। ਤੇ ਉਂਝ ਵੀ ਜਿਹੜੇ ਜੱਟ ਨੇ, ਕਿਸੇ ਗੱਲੋਂ ਫਰਕ ਨਹੀਂ ਕਰਦੇ, ਇਸ ਵਾਸਤੇ। ਤੇ ਦੂਜਾ ਇਹ ਕਿ ਪਰਮੇਸ਼ਰ ਦੇ ਉੱਤੋਂ ਦੇਣਹਾਰ ਹੁੰਦਾ ਹੈ। ਉਸ ਮਿਹਨਤ ਨਾਲ ਫਸਲ ਬੀਜੀ ਹੁੰਦੀ ਏ ਤੇ ਉਗੀ ਹੁੰਦੀ ਏ, ਤੇ ਉਹ ਜੁੱਤੇ ਦੇ ਨਾਲ ਸਾਰੀ ਫਹੀ ਜਾਂਦੀ ਏ। ਇਹ ਵੀ ਦੇਣਾ ਪੈਂਦਾ ਹੈ ਹਿਸਾਬ। ਨਾਲੇ ਬਾਹਰ ਦਾ ਡਰ, ਨਾਲੇ ਮਹਾਰਾਜ ਦਾ ਡਰ, ਇਹ ਲੇਖਾ ਦੇਣਾ ਪੈਂਦਾ ਹੈ। ਇਹਦੋਂ ਅੱਗੇ ਕਦੀ ਨਹੀਂ ਪੈਲੀ ਬੀਜੀ ਹੋਈ ਵਿੱਚੋਂ ਦੀ ਲੰਘਣਾ। ਹੁਣ ਵੇਖੋ ਹਜ਼ੂਰ ਕੀ ਫਰਮਾ ਰਹੇ ਹਨ। ਹੁਣ ਮੈਂ ਰਾਹ ਵੀ ਪਿਆ ਹੋਵੇ, ਉਹਦੇ ਤੋਂ ਵੀ ਡਰਨਾ। ਜਦੋਂ ਉੱਥੇ ਆਵਾਂ, ਉਦੋਂ ਯਾਦ ਸੰਤਾਂ ਦਾ ਬਚਨ ਆ ਜਾਂਦਾ ਹੈ। ਰਾਹ ਪਿਆ ਹੋਵੇ ਤਾਂ ਵੀ ਡਰ ਆਉਂਦਾ ਹੈ, ਮਤੇ ਪੈਰ ਨਾਲ ਕੋਈ ਬੂਟਾ ਜਿਹੜਾ ਏ, ਉਹ ਜੁੱਤੀ ਦੇ ਨਾਲ ਅੜ ਜਾਏਗਾ। ਇਸ ਵਾਸਤੇ ਉਹਨਾਂ ਦੀਆਂ ਮੱਤਾਂ।
ਉੱਥੇ ਭਜਨ ਕਰਨਾ, ਅਸਾਂ ਜਾ ਕੇ ਉੱਥੇ ਦਰਸ਼ਨ ਕਰਨਾ। ਆਪਣਾ ਚਿੱਤ ਵੀ ਸੀ ਬੜਾ, ਭਈ ਦਰਸ਼ਨ ਕਰਾਂਗੇ, ਨਾਲੇ ਭਜਨ ਕਰਾਂਗੇ। ਦਰਸ਼ਨਾਂ ਦਾ ਬੜਾ ਰਹਿੰਦਾ ਸੀ, ਉੱਥੇ ਜਾਣਾ। ਉਹ ਪਿਆਰ ਵੀ ਕਰਦੇ ਸਨ। ਉਹ ਇੰਨੀ ਖਿੱਚ ਲੱਗਦੀ ਸੀ ਤੇ ਉਹ ਪਿਆਰ ਵੀ ਕਰਦੇ ਸਨ। ਇਹ ਮੱਤਾਂ ਬੜੀਆਂ ਪਿਆਰ ਨਾਲ ਦਿੰਦੇ ਸਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।